ਦੋਸਤੋ, ਕਬੂਤਰਾਂ ਦੇ ਕਢਾਉਂਦੇ ਆ ਗੇੜੇ। ਤੇ ਆਹ ਆਪਣੀ ਕੱਛਾਂ ਵਾਲੀ ਕਬੂਤਰੀ ਆ ਜੀ, ਜਿਹੜੀ ਆਪਾਂ ਉਦਣ ਆਪਣੀ ਹਰ ਗਈ, ਤੇ ਇਹਦੇ ਵੀ ਗੇੜੇ ਕਢਾਉਂਦੇ ਆ ਦੋਸਤੋ ਅੱਜ। ਇਹਨੂੰ ਦੇਖ ਲਾਂਗੇ ਆਪਾਂ, 4 ਤਰੀਕ ਦੀ ਬਾਜੀ ਆ। ਤੇ ਜਿਹੜੀ ਆਪਣੀ ਦੂਜੀ ਕਬੂਤਰੀ ਆ ਦੋਸਤੋ, ਹਰੇ ਟੂਸੇ ਲਾਲ ਪੂੰਛ ਵਾਲੀ ਕਬੂਤਰੀ, ਤੇ ਉਹਨੇ ਕਬੂਤਰੀ ਨੇ ਜ਼ੋਰ ਲਾਇਆ ਜੀ ਉਹਨੇ ਵਧੀਆ ਬਾਜੀ ਤੋਂ ਜਾਂ ਫਿਰ ਸਾਂਝੀ ਬਾਜੀ ਤੱਕ ਵੀ ਫਿਰਦੀ ਰਹੀ ਹੈ ਜੀ ਕਬੂਤਰੀ ਆਪਣੀ ਉਹ। ਤੇ ਉਹ ਨਾ ਜ਼ੋਰ ਲਾ ਗਈ ਵੱਧ ਤੇ ਹੱਡ ਜਾ ਖੜਾ ਗਈ ਜੀ। ਤੁਹਾਨੂੰ ਉਹ ਵੀ ਦਿਖਾਉਣਾ ਤੇ ਇਹਦਾ ਇਲਾਜ ਵੀ ਕਰਾਂਗੇ ਆਪਾਂ, ਇਹਦਾ ਇਲਾਜ ਵੀ ਕਰਾਂਗੇ ਦੋਸਤੋ ਆਪਾਂ। ਤੇ ਇਹ ਦੋਸਤੋ ਆ ਦੇਖੋ, ਹੱਡ ਜਾ ਖੜਾ ਗਈ, ਉਹਨੇ ਜ਼ੋਰ ਜ਼ੋਰ ਲਾਇਆ ਵਧੀਆ ਨੇ। ਇੱਕ ਬਿਮਾਰੀ ਕਰਕੇ ਨਾ ਦੋਸਤੋ ਕਬੂਤਰ ਝੱਸੇ ਜੇ ਪਏ ਨੇ ਆਪਣੇ, ਥੋੜਾ ਜਿਹਾ ਹੱਡ ਖੜਾ ਗਈ ਦੋਸਤੋ ਇਹ ਥੱਲੇ। ਤੇ ਕੋਈ ਗੱਲ ਨਹੀਂ, ਇਹਨੂੰ ਅੱਜ ਆਪਾਂ ਦਿੰਦੇ ਹਾਂ ਮੱਖਣੀ ਮੁਖਣੀ ਦਿੰਦੇ ਹਾਂ ਦੋਸਤੋ। ਇਹਨੂੰ ਥੋੜੀ ਜਿਹੀ ਗਰਮ ਕਰਦੇ ਹਾਂ ਤੇ ਦਵਾਈ ਦਿੰਦੇ ਹਾਂ ਜੀ ਇਹਨੂੰ। ਦਵਾਈਆਂ ਨੇ ਤਾਂ ਪਰ ਦੋਸਤੋ ਤੁਹਾਨੂੰ ਪਤਾ ਹੀ ਹੈ, ਪਹਿਲਾਂ ਹੀ ਝੱਸੇ ਪਏ ਨੇ ਜੀ ਇਹ, ਦਵਾਈ ਨਹੀਂ ਦੇਣੀ ਇਹਨੂੰ, ਆਪਾਂ ਦੇਸੀ ਤਰੀਕੇ ਨਾਲ ਠੀਕ ਕਰਾਂਗੇ ਜੀ ਕਬੂਤਰੀ ਨੂੰ। ਤੇ ਇਹ ਕਬੂਤਰੀ ਛੱਡਾਂਗੇ ਦੋਸਤੋ ਆਪਾਂ ਦੁਬਾਰੇ ਫੇਰ ਬਾਜੀ ਤੇ। ਪਹਿਲਾਂ ਸਾਡਾ ਮੂਡ ਬਣ ਗਿਆ ਸੀਗਾ ਵੀ ਰਹਿਣ ਦਿੰਦੇ ਇਹਨੂੰ, ਗਾਂਹ ਵਾਲੇ ਸਾਲ ਛੱਡ ਲਾਂਗੇ, ਪਰ ਕੋਈ ਗੱਲ ਨਹੀਂ ਦੋਸਤੋ, ਛੱਡ ਦਾਂਗੇ ਦੁਬਾਰੇ ਇਹਨੂੰ ਫੇਰ, ਦੇਖੀ ਜਾਓ। ਐ ਥੋੜੀ ਜਿਹੀ ਗੰਦੀ ਹੋ ਗਈ ਦੋਸਤੋ ਇਹ, ਜਿਹੜਾ ਟੱਚ ਮਾਰ ਕੇ ਉੱਡ ਗਈ ਇਹ। ਇੱਕਣ ਇਹਨੂੰ ਕਰਨਾ ਨਹੀਂ ਚਾਹੀਦਾ ਸੀਗਾ ਕਬੂਤਰੀ ਨੂੰ, ਪਰ ਆਪਾਂ ਨੂੰ ਜਿੱਥੇ ਤੱਕ ਪਤਾ ਦੋਸਤੋ ਵੀ ਬਿਮਾਰੀ ਨੇ ਥੋੜੇ ਜਿਹੇ ਕਬੂਤਰ ਝੱਸੇ ਹੋਏ ਨੇ ਜੀ। ਇਹ ਗਰਮੀ ਜ਼ਿਆਦਾ ਮੰਨਣ ਲੱਗ ਜਾਂਦਾ ਜੋ ਵੀ ਬਿਮਾਰੀ ਵਾਲਾ ਕਬੂਤਰ ਹੁੰਦਾ ਜੀ। ਬਾਕੀ ਕੋਈ ਗੱਲ ਨਹੀਂ ਦੋਸਤੋ, ਇਹਦੇ ਮੈਂ ਗੇੜੇ ਕਢਾਉਣਾ ਅੱਜ ਇਹਨੂੰ ਆਈ ਨੂੰ, ਫਿਰ ਆਪਾਂ ਕਰਦੇ ਹਾਂ ਇਹਦਾ ਸਭ ਦਵਾਈ ਦਿੰਦੇ ਹਾਂ ਦੋਸਤੋ ਇਹਨੂੰ, ਕਢਾ ਦਿੰਦੇ ਹਾਂ ਇਹਦੇ ਆਪਾਂ। ਤੇ ਬਾਕੀ ਦੋਸਤੋ ਆਹ ਆਪਾਂ ਨਵੇਂ ਕਬੂਤਰ ਕੱਢੇ ਨੇ ਆਪਣੇ, ਇਹ ਐਤਕੀ ਦੀਆਂ ਪੱਠਾਂ ਨੇ, ਇਹਨਾਂ ਨੂੰ ਵੀ ਕੱਢਦੇ ਹਾਂ ਆਪਾਂ ਅੱਜ, ਇਹਨਾਂ ਦੇ ਵੀ ਗੇੜੇ ਕਢਾਉਂਦੇ ਹਾਂ। ਕਾਲ ਕਾਂਤਾ ਬੱਚਾ ਹੈਗਾ ਜੀ, ਬੱਚਿਆਂ ਦੀ ਬਾਜੀ ਆਊਗੀ ਮੂਹਰੇ, ਉੱਥੇ ਬੱਚਿਆਂ ਵਾਲੀ ਬਾਜੀ ਵੀ ਛੱਡਾਂਗੇ ਆਪਾਂ। ਇਹ ਸਿੱਧਾ ਤਾਂ ਹੋ ਗਿਆ ਦੋਸਤੋ ਹੁਣ ਇਹ। ਇਹ ਬਿਮਾਰੀ ਤੋਂ ਰਹਿਤ ਆ ਦੋਸਤੋ ਪਰ ਕੱਲਾ ਬੱਚਾ ਆਪਣਾ, ਇਹ ਬਾਅਦ ਚੋਂ ਨਿਕਲਿਆ ਹੋਇਆ ਜੀ। ਇੱਕ ਦੋ ਉਡਾਈਆਂ ਕਰ ਲਵੇ ਇਹ ਦੋਸਤੋ, ਫਿਰ ਇਹਨੂੰ ਆਪਾਂ ਖੁਰਾਕ ਪਾਉਣੀ ਸ਼ੁਰੂ ਕਰ ਲਾਂਗੇ ਤੇ ਇਹਨੇ ਚੱਲ ਪੈਣਾ। ਤੇ ਇਹ ਕਲੀ ਦੇ ਵਿੱਚ ਦੋਸਤੋ ਹੋ ਗਿਆ 3 3 6 3 9, ਪਹਿਲੀ ਕਲੀ ਦਾ ਹੀ ਆ ਦੋਸਤੋ ਹਜੇ ਇਹ। ਛੁੱਟ ਜਾਣਾ ਦੋਸਤੋ ਇਹਨੇ ਬਾਜ਼ੀਆਂ। ਆਹ ਹੋ ਗਈ, ਇਹਦੇ ਵੀ ਗੇੜੇ ਕਢਾ ਆ। ਇਹਦੀ ਭੈਣ ਕਿੱਥੇ ਆ ਹਰੀ ਟੋਰੀ ਵਾਲੀ?
ਆਹ ਜੀ ਸ਼ੌਂਕ ਲਾਉਂਦੇ ਆ ਦੋਸਤੋ। ਤੇ ਇਹ ਦੋਸਤੋ ਸਗੀਆਂ ਭੈਣਾਂ ਨੇ ਦੋਏ, ਇੱਕੇ ਕਬੂਤਰ ਦੀਆਂ ਨੇ ਜੀ, ਇੱਕੇ ਜੋੜੇ ਦੀਆਂ। ਤੇ ਆਹ ਘੱਟ ਉੱਡਦੀ ਆ ਜੀ ਪੀਲੀਆਂ ਵਾਲੀ, ਤੇ ਸ਼ਾਹ ਅੱਖੀ ਤੁਹਾਨੂੰ ਪਤਾ ਹੀ ਆ ਵੀ ਇੱਕ ਦੋ ਉਡਾਈਆਂ 'ਚ ਵਧੀਆ ਉੱਡਣ ਲੱਗ ਗਈ ਜੀ ਇਹ। ਤੇ ਇਹਨਾਂ ਨੂੰ ਆਪਾਂ ਛੱਡਾਂਗੇ ਦੋਸਤੋ। ਆ ਓਏ ਚੱਲ ਚੱਲ ਚੱਲ, ਛਤਰੀ ਤੇ ਜਾਓ। ਹਾਂਜੀ ਦੋਸਤੋ, ਧੁੱਪ ਨਿਕਲ ਆਈ ਵਧੀਆ ਤੇ ਕਬੂਤਰ ਆਪਾਂ ਪੰਜ ਚਾਰ ਹੋਰ ਕੱਢਤੇ ਜੀ। ਅੱਜ ਭੂਰੇ ਨੂੰ ਵੀ ਕੱਢਤਾ ਜੀ, ਜਿਹੜਾ ਆਪਣਾ ਉਦਣੇ ਉੱਡਿਆ ਸੀਗਾ, ਤੇ ਅੱਜ ਉਹਨੂੰ ਵੀ ਕੱਢਤਾ ਜੀ ਆਪਾਂ। ਉਹ ਖੜ ਗਿਆ ਜਾ ਕੇ ਜੀ ਉੱਪਰ। ਬਾਕੀ ਦੇਖੋ ਦੋਸਤੋ, ਇਹ ਦਿਨ ਮੌਸਮ ਵਧੀਆ ਰਿਹਾ ਤਾਂ ਵਧੀਆ ਉਡਾਈ ਹੋ ਜਾਣੀ ਆ ਜੀ ਅੱਜ। ਤੇ ਆਹ ਆਪਣਾ ਕਬੂਤਰ ਆਪਾਂ ਨਵੇਂ ਕੱਢੇ ਨੇ, ਆਹ ਹਰੇ ਟੁਰਸੇ ਵਾਲੀ ਜਿਹੜੀ ਕਬੂਤਰੀ ਆਪਾਂ ਸਵੇਰੇ ਕੱਢੀ ਸੀ, ਇਹ ਵੀ ਫਿਰਦੀ ਆ ਜੀ। ਤੇ ਆਹ ਝਾਲਰ ਵਾਲਾ ਫਿਰਦਾ ਜੀ, ਤੇ ਇੱਕ ਆਪਣੀ ਹਰੀ ਟੋਰੀ ਵਾਲੀ ਕਬੂਤਰੀ ਫਿਰਦੀ ਹੈ ਜੀ। ਤੇ ਬਾਕੀ ਦੋਸਤੋ ਬਹਿ ਗਏ ਬਚੇ ਉਹ, ਉਹਨਾਂ ਨੂੰ ਆਪਾਂ ਲਾਤਾ ਤੇ ਜਾਲ 'ਚ ਪਾਉਂਦੇ ਆ ਜੀ ਉਹਨਾਂ ਨੂੰ। ਤੇ ਬਾਕੀ ਆ ਬਚੇ ਆਪਣੇ ਉੱਡਦੇ ਨੇ ਜੀ ਹਜੇ। ਹਾਂਜੀ ਦੋਸਤੋ, ਕਿੱਥੇ ਤਾਂ ਆਪਾਂ ਗੱਲਾਂ ਕਰਦੇ ਸੀ, ਧੁੱਪ ਵਧੀਆ ਨਿਕਲੇ ਜੀ, ਮੌਸਮ ਹੋ ਗਿਆ ਖਰਾਬ। ਤੇ ਆਹ ਆਪਣਾ ਝਾਲਰ ਵਾਲਾ ਪੱਠਾ ਜੀ, ਇਹ ਬਹਿ ਗਿਆ ਕੋਠੀ ਤੇ ਜਾ ਕੇ ਜੀ ਨਵਿਆਂ ਚੋਂ। ਤੇ ਵੀ ਮੀਂਹ ਆ ਗਿਆ ਜੀ, ਮੀਂਹ ਲੱਗ ਗਿਆ ਪੈਣ। ਕਬੂਤਰ ਤਾਂ ਆਪਣੇ ਪੱਧਰੇ ਫਿਰਦੇ ਨੇ ਜੀ। ਤੇ ਇੱਕ ਕਬੂਤਰ ਆਪਣਾ ਭੂਰਾ ਉਹ ਖੜਾ ਜੀ ਉੱਪਰ, ਉਹ ਵੀ ਮੈਂ ਛੱਡਤਾ ਸੀ ਤੇ ਵਧੀਆ ਮੌਸਮ ਦੇਖ ਕੇ। ਤੇ ਪਰ ਰੱਬ ਦੇ ਰੰਗਾਂ ਦਾ ਸਾਨੂੰ ਪਤਾ ਹੀ ਹੈ ਜੀ, ਇਹ ਕੁਛ ਵੀ ਹੋ ਸਕਦਾ, ਦੇਖੀ ਜਾਊ ਜੀ। ਬਾਕੀ ਤਾਂ ਆਪਣੇ ਪੱਧਰੇ ਫਿਰਦੇ ਨੇ ਆਹ ਕਬੂਤਰ ਸਾਰੇ। ਆਪਾਂ ਤਾਂ ਕੁੰਡੀਆਂ ਕਾਂਡੀਆਂ ਵੀ ਧੁੱਪੇ ਰੱਖੀਆਂ ਸੀਗੀਆਂ ਜੀ, ਤੇ ਇਹਨਾਂ ਨੇ ਤਾਂ ਸੁੱਕਣ ਵੀ ਨਹੀਂ ਦਿੱਤੀਆਂ ਜੀ। ਕਬੂਤਰ ਤਾਂ ਆਪਣੇ ਆ ਪੱਧਰੇ ਫਿਰਦੇ ਨੇ ਜੀ। ਇੱਕ ਆਪਣਾ ਭੂਰਾ ਖੜਾ ਉੱਪਰ। ਚਲੋ ਮੀਂਹ ਹੋ ਗਿਆ ਜੀ ਤੇਜ਼, ਜਾਨਵਰ ਉੜ ਰਹੇ ਨੇ ਆਪਣੇ ਮੀਂਹ ਦੇ ਵਿੱਚ, ਇਹ ਵੀ ਖੇਲਦੇ ਹੀ ਫਿਰਦੇ ਨੇ ਜੀ। ਇਹ ਜ਼ਿਆਦਾ ਤੇਜ਼ ਹੋ ਗਿਆ ਫਿਰ ਤਾਂ ਡਿੱਗਣਗੇ ਦੋਸਤੋ ਇਹ। ਨਹੀਂ ਪੈਂਦਾ, ਇੰਨਾ ਕੁ ਤਾਂ ਤੇਜ਼ ਹੋ ਗਿਆ, ਸ਼ਾਇਦ ਹੁੰਦੀ ਨਾ ਹੋਵੇ ਜੀ ਕੈਮਰੇ 'ਚ। ਹਾਂਜੀ ਦੋਸਤੋ, ਮੀਂਹ ਆ ਗਿਆ ਜੀ ਫੁੱਲ ਤੇਜ਼, ਦੇਖੋ ਕੀ ਬਣਦਾ ਜੀ, ਬਾਹਲਾ ਤੇਜ਼ ਹੋ ਗਿਆ ਜੀ ਮੀਂਹ। ਕਬੂਤਰ ਆਪਣੇ ਸਾਰੇ ਹੀ ਫਿਰਦੇ ਨੇ, ਅਜੇ ਬੈਠਿਆ ਤਾਂ ਹੈ ਨਹੀਂ ਕੋਈ। ਜਿਹੜਾ ਆਪਣਾ ਚਵਾਰੇ ਤੋੜਿਆ ਸੀਗਾ ਉਹ ਵੀ ਫਿਰਦਾ ਜੀ। ਤੇ ਆਪਣੀ ਜਿਹੜੀ ਮੀਂਹ ਪੈਂਦੇ ਸਾਰਿਆਂ ਤੋਂ ਪਹਿਲਾਂ ਮਹਿੰਦੀ ਆ ਆਪਣੀ ਬਾਈ ਬਾਜੀ ਵਾਲੀ ਆਹ ਆ ਗਈ ਜੀ, ਉਹ ਵੀ ਅੱਜ ਤਾਂ ਫਿਰਦੀ ਆ। ਆਹ ਦੇਖੋ ਆਉਂਦੀ ਆ ਜੀ ਫੰਗ ਮੀਚ ਮੀਚ। ਮੀਂਹ ਬਹੁਤ ਤੇਜ਼ ਹੋ ਗਿਆ ਦੋਸਤੋ। ਉਹਦਾ ਕਬੂਤਰੀ ਆਪਣੀ ਤੁਹਾਨੂੰ ਪਤਾ ਮੀਂਹ ਦੇ ਵਿੱਚ ਤਾਂ ਜਮਾ ਉੜ ਕੇ ਖੁਸ਼ ਨਹੀਂ। ਇੱਕ ਆ ਗਿਆ ਜੀ ਆਪਣਾ ਕਬੂਤਰ। ਤੇ ਆਪਣੀ ਪੂੰਛ ਟੂਸੇ ਵਾਲੀ ਕਬੂਤਰੀ ਦੇਖ ਕਿੱਧਰ ਗਈ ਉਹ, ਮੈਨੂੰ ਦੀਂਹਦੀ ਨਹੀਂ ਹੈਗੀ। ਮੈਨੂੰ ਲੱਗਦਾ ਕੋਠੀ ਤੇ ਨੂੰ ਐ ਗਈ ਹੋਵੇ ਸਿੱਧੀ ਉਹ ਮੀਂਹ ਪੈਂਦੇ 'ਚ।
ਉਹ ਨਹੀਂ ਮੀਂਹ ਦੀ ਕਣੀ ਵੀ ਝੱਲਦੀ। ਆ ਕੀ ਲੱਗ ਜਾਂਦਾ ਪਤਾ। ਉਹ ਤੇਜ਼ ਬਹੁਤ ਆ ਦੋਸਤੋ। ਮੈਂ ਉਹਨੂੰ ਹਜੇ ਖੁੱਡੇ ਨੂੰ ਢੱਕਦਾ, ਉਹ 'ਚ ਬਾਛੜ ਜਾਂਦੀ ਹੋਈ ਅੰਦਰ, ਉਹਨੂੰ ਵੀ ਢੱਕਦਾ ਜੀ। ਤੇ ਫੇਰ ਮਾਰਦੇ ਆ ਨਿਗਾਹ ਆਪਾਂ ਇਹਨਾਂ ਤੇ ਵੀ ਕਿਹੜੇ ਕਿਹੜੇ ਆਪਣੇ ਫਿਰਦੇ ਨੇ ਤੇ ਕਿਹੜੇ ਬਹਿ ਗਏ ਜੀ। ਦੋਸਤੋ, ਮੀਂਹ ਬਹੁਤ ਤੇਜ਼ ਹੋ ਗਿਆ ਜੀ। ਆਹ ਭੂਰਾ ਵੀ ਆ ਗਿਆ ਜੀ ਆਪਣਾ ਟੁੱਟ ਕੇ ਥੱਲੇ। ਤੇ ਮੀਂਹ ਦੇ ਹਾਲਾਤ ਦੇਖੋ ਦੋਸਤੋ ਤੁਸੀਂ, ਅੱਜ ਮੀਂਹ ਦੇ ਵਿੱਚ ਫਿਰ ਰਹੇ ਨੇ ਕਬੂਤਰ ਆਪਣੇ। ਤੇ ਆਪਣੀ ਜਿਹੜੀ ਕਬੂਤਰੀ ਚੁਬਾਰੇ ਤੇ ਬਹਿ ਗਈ ਸੀ ਉਦਣ ਜੀ, ਮੀਂਹ ਪੈਂਦੇ ਦੇ ਵਿੱਚ ਆਪਾਂ ਬਾਜੀ ਛੱਡੀ ਸੀ, ਉਹ ਕਬੂਤਰੀ ਦੇ ਹਾਲਾਤ ਦੇਖੋ ਦੋਸਤੋ, ਉਹ ਜਦੀ ਸ਼ੂਟ ਛੱਡ ਕੇ ਬਹਿ ਗਈ ਮੀਂਹ ਪੈਂਦੇ 'ਚ। ਮੈਨੂੰ ਲੱਗਦਾ ਉਹ ਸਾਹਮਣੇ ਕੋਠੀ ਤੇ ਗਈ ਹੋਊ ਉਹ। ਦੇਖਦੇ ਆ ਉਹਨੂੰ ਵੀ ਕਿੱਥੇ ਬਹਿ ਗਈ ਉਹ, ਮੀਂਹ ਬਾਹਲਾ ਤੇ। ਹਾਂਜੀ ਦੋਸਤੋ, ਬਹਿ ਗਈ ਜਾ ਕੇ ਜੀ, ਉਹ ਬੈਠੀ ਆ ਜੀ ਕੋਠੀ ਦੇ ਉੱਤੇ। ਉਹਨੂੰ ਕਿਹਾ ਸੀ ਵੀ ਇਹ ਨਹੀਂ ਮੀਂਹ ਪੈਂਦੇ 'ਚ ਗੇੜਾ ਦਿੰਦੀ ਜੀ ਇੱਕ ਵੀ। ਤੇ ਦੋਸਤੋ, ਤੁਸੀਂ ਮੀਂਹ ਦਾ ਦੇਖੋ ਕਿੰਨਾ ਤੇਜ਼ ਹੋ ਗਿਆ ਜੀ, ਪੰਤਾਲੇ ਚੱਲ ਰਹੇ ਨੇ ਤੇ ਕਬੂਤਰ ਆਪਣੇ ਫਿਰ ਰਹੇ ਨੇ ਜੀ ਇੰਨੇ ਮੀਂਹ ਦੇ ਵਿੱਚ। ਬਸ ਇਕੱਲੀ ਉਹੀ ਨਹੀਂ ਮੀਂਹ ਝੱਲਦੀ, ਬਾਕੀ ਤਾਂ ਸਾਰੇ ਆਉਂਦੇ ਨੇ ਜੀ। ਆ ਗਈ ਆ ਝਾਲਰ ਵਾਲੀ ਵੀ ਆ ਗਈ ਆਪਣੀ, ਡੱਬੀ ਵੀ ਆ ਗਈ ਢਾਂਗੀ ਤੇ, ਭੂਰਾ ਵੀ ਆ ਗਿਆ ਜੀ ਕੱਛ ਵਾਲਾ। ਤੇ ਇਹਨਾਂ ਨੂੰ ਲਾਉਣਾ ਮੈਂ ਦੋਸਤੋ।
ਆ ਟੂਸੇ ਵਾਲੀ ਕਬੂਤਰੀ ਆ ਵੀ ਨਵੀਂ ਕੱਢੀ ਆ, ਆ ਜਿਹੜੀ ਸ਼ੂਟਾਂ ਜਿਹੀਆਂ ਮਾਰਦੀ ਆ, ਇਹ ਵੀ ਆਪਣੀ ਫਿਰਦੀ ਆ।
ਬਹੁਤ ਤੇਜ਼ ਪੈ ਰਿਹਾ ਜੀ ਮੀਂਹ ਵੀ, ਤੇ ਕਬੂਤਰ ਆਪਣੇ ਫਿਰ ਰਹੇ ਨੇ ਜੀ। ਆਪਣਾ ਭੂਰਾ ਵੀ ਫਿਰ ਰਿਹਾ।
ਆ ਭੂਰਾ ਫਿਰਦਾ ਜੀ।
ਭੂਰਾ ਫਿਰਦਾ ਜੀ ਆਪਣਾ, ਤੇ ਕੱਛ ਟੂਸੇ ਵਾਲਾ ਵੀ ਫਿਰਦਾ ਜੀ, ਤੇ ਆਪਣੀ ਆ ਝਾਲਰ ਟੂਸੇ ਵਾਲੀ ਫਿਰਦੀ ਆ ਜੀ। ਕਬੂਤਰ ਬਾਕੀ ਆਪਣੇ ਫਿਰ ਰਹੇ ਨੇ ਜੀ। ਉਹ ਜਿਹੜੀ ਆਪਣੀ ਮੀਂਹ ਵਾਲੀ ਆ ਦੋਸਤੋ, ਉੱਥੇ ਬਹਿ ਗਈ। ਆਹ ਆਪਣਾ ਝਾਲਰ ਵਾਲਾ ਬੈਠੇ ਆ ਜੀ, ਜਿਹੜਾ ਪਹਿਲਾਂ ਬਹਿ ਗਿਆ ਸੀਗਾ ਜੀ। ਤੇ ਬਾਕੀ ਮੀਂਹ ਦੇ ਵਿੱਚ ਫਿਰ ਰਹੇ ਨੇ ਦੋਸਤੋ ਸਾਰੇ ਕਬੂਤਰ। ਯਾਨੀ ਮੀਂਹ ਵਾਲੀ ਬਾਜੀ ਛੱਡਣ ਦੇ ਹੱਕਦਾਰ ਹੋ ਗਏ ਆਪਾਂ ਜੀ। ਤੇ ਬਾਜੀ ਤੇ ਮੀਂਹ ਆ ਗਿਆ ਤਾਂ ਝੱਲਣਗੇ। ਆਹ ਟੂਸੇ ਵਾਲੀ ਦੋਸਤੋ ਆਪਣੀ ਬੈਠੀ ਨਹੀਂ ਅੱਜ, ਨਵੀਂ ਕੱਢੀ ਆ ਇਹ। ਇਹ ਵੀ ਨਹੀਂ ਬੈਠੀ ਕਿਤੇ ਦੋਸਤੋ, ਅਜੇ ਉੱਡ ਰਹੀ ਹੈ ਇਹ ਵੀ। ਮੀਂਹ ਦੇਖੋ ਦੋਸਤੋ, ਸਾਰੇ ਕਬੂਤਰ ਆਪਣੇ ਗਿੱਲੇ ਹੋਏ ਫਿਰਦੇ ਨੇ। ਭੂਰਾ ਨਹੀਂ ਬਹਿੰਦਾ ਜੀ, ਭੂਰਾ ਹਜੇ ਵੀ ਮੀਂਹ ਮੂੰਹ ਚੱਕਦਾ ਜੀ ਤਾਹਾਂ ਨੂੰ। ਬਾਕੀ ਤਾਂ ਆਪਣੇ ਆਉਂਦੇ ਨੇ ਥੱਲੇ ਨੂੰ ਕਬੂਤਰ ਹਜੇ। 15 ਕੁ ਮਿੰਟ ਹੋ ਗਏ ਜੀ ਦੋਸਤੋ ਮੀਂਹ ਪੈਂਦੇ ਨੂੰ, ਪਰ ਕਬੂਤਰ ਆਪਣੇ ਆਹ ਫਿਰ ਰਹੇ ਨੇ ਜੀ। ਬਾਕੀ ਤਾਂ ਜਿਹੜੇ ਆਪਾਂ ਪਹਿਲਾਂ ਲਾਹ ਤੇ ਉਹ ਲਾਹ ਤੇ, ਬਾਕੀ ਆਪਣੇ ਸਾਹ ਫਿਰ ਰਹੇ ਨੇ ਸਾਰੇ ਮੀਂਹ ਪੈਂਦੇ ਦੇ ਵਿੱਚ ਹੀ। ਯਾਨੀ ਪੰਤਾਲੇ ਨੇ ਵੀ ਅੱਗੇ ਨਾਲੋਂ ਰਫ਼ਤਾਰ ਆਪਦੀ ਘੱਟ ਕਰ ਲਈ ਜੀ। ਤੇ ਪਰ ਮੀਂਹ ਹਜੇ ਪੈ ਰਿਹਾ ਜੀ ਪੂਰਾ। ਕਬੂਤਰ ਆਪਣੇ ਫਿਰ ਰਹੇ ਨੇ ਸਾਰੇ। ਆ ਦੇਖੋ ਕਿਵੇਂ ਪਿੰਡਾ ਝਣਕਦੀ ਆ ਕਬੂਤਰੀ। ਆਹ ਟੂਸਿਆਂ ਵਾਲਾ ਵੀ ਫਿਰ ਰਿਹਾ ਜੀ। ਆਹ ਨਵੀਂ ਕਬੂਤਰੀ ਕੱਢੀ ਸੀ ਆਪਣੀ ਹਰੇ ਟੂਸੇ ਵਾਲੀ, ਇਹ ਵੀ ਫਿਰਦੀ ਆ ਜੀ। ਆ ਵੀ ਭੂਰਾ ਤਾਂ ਆਪਣਾ ਉੱਖਣੇ ਖੜਾ ਜੀ, ਆ ਦੇਖੋ, ਆ ਫਿਰਦਾ ਜੀ, ਇਹਨੂੰ ਕੋਈ ਪਰਵਾਹ ਨਹੀਂ।
ਆਹ ਆਪਣੀ ਨਵੀਂ ਕਬੂਤਰੀ ਕੱਢੀ ਹੈ ਜੀ, ਇਹ ਵੀ ਫਿਰਦੀ ਆ ਹਰੇ ਟੂਸੇ ਵਾਲੀ। ਨਵਿਆਂ ਦੇ ਵਿੱਚੋਂ ਆਪਣੀ ਇੱਕ ਇਹ ਫਿਰਦੀ ਆ ਜਾਂ ਆਪਣਾ ਭੂਰਾ ਫਿਰਦਾ ਜੀ, ਤੇ ਇੱਕ ਆਪਣਾ ਕੋਠੀ ਤੇ ਬਹਿ ਗਿਆ, ਬਾਕੀ ਆਪਾਂ ਲਾ ਦੇ ਦੋਸਤੋ।
ਝਾਲਰ ਟੋਰੀ, ਝਾਲਰ ਟੂਸੇ ਵਾਲੀ ਕਬੂਤਰੀ ਫਿਰਦੀ ਆ ਨਵੀਂ।
ਝਾਲਰ ਟੂਸੇ ਵਾਲੀ, ਹਾਂ ਉਹ ਵੀ ਨਵੀਂ ਉਹ ਕਬੂਤਰੀ, ਉਹ ਵੀ ਫਿਰਦੀ ਆ ਜੀ ਆਪਣੀ।
ਹਾਂ,
ਤੇ ਆਪਾਂ ਨਵਾਂ ਰੰਗ ਲਾਇਆ ਜੀ ਦੋਸਤੋ, ਨਵਾਂ ਰੰਗ ਤਾਂ ਉਹਦਾ ਇੱਕੋ ਜਿਹਾ, ਇੱਕੋ ਝੱਲ ਤੇ ਟੂਸਾ ਇੱਕੋ ਜਿਹਾ ਹੀ ਹੋ ਗਿਆ ਮੈਨੂੰ ਲੱਗਦਾ। ਆ ਦੇਖੋ ਪਿੰਡਾ ਝਣਕ ਰਹੇ ਨੇ ਜੀ ਕਬੂਤਰ।
ਇਹ ਹਰੀ ਝਾਲਰ ਲਾਲ ਆ ਗਈ।
ਆ ਗਈ, ਇਹ ਫਿਰ ਰਹੀ ਹੈ ਜੀ, ਵਧੀਆ ਫਿਰਦੀ ਆ।
ਹਾਂ।
ਹਟ ਗਿਆ ਜੀ ਦੋਸਤੋ ਮੀਂਹ ਅੱਗੇ ਨਾਲੋਂ ਤਾਂ ਬਹੁਤ, ਹੁਣ ਤਾਂ ਮਾੜੀ ਮਾੜੀ ਕਣੀ ਕਣੀ ਜੀ ਰਹਿ ਗਈ। ਕਬੂਤਰ ਪਰ ਆਪਣੇ ਫਿਰ ਰਹੇ ਨੇ ਜੀ। ਭੂਰਾ ਵੀ ਆਪਣਾ ਫਿਰਦਾ ਜੀ, ਨਵਾਂ ਜਿਹੜਾ ਕੱਢਿਆ ਆਪਣਾ। ਤੇ ਉਹ ਕਬੂਤਰੀ ਜਿਹੜੀ ਆਪਾਂ ਬਾਈ ਛੱਡੀ ਟੂਸੇ ਵਾਲੀ, ਦੇਖ ਲਓ ਦੋਸਤੋ, ਉਹ ਮੀਂਹ ਨਹੀਂ ਝੱਲਦੀ ਹੈਗੀ ਜਮਾਂ ਵੀ। ਜਦ ਮੀਂਹ ਪੈ ਗਿਆ ਜਦੀ ਜਾ ਕੇ ਬਹਿ ਜਾਣਾ ਜੀ ਉਹਨੇ। ਉਹ ਬਹਿ ਗਈ ਕੋਠੀ ਤੇ ਜਾ ਕੇ ਜੀ, ਉੱਥੇ ਜਿੱਥੇ ਅੱਗੇ ਬੈਠੀ ਸੀ ਉਹ ਸਿੱਧੀ ਆਉਂਦੀ ਆ। ਦੇਖ ਲਓ ਦੋਸਤੋ, ਮੀਂਹ ਪੈਂਦੇ ਦੇ ਵਿੱਚ ਹੀ ਜਾਣਾ ਉਹਨੇ ਉੱਥੇ ਬੈਠਣ। ਆਹ ਕਬੂਤਰ ਵੀ ਅੱਜ ਆਪਾਂ ਕੱਢ ਕੇ ਛੱਡਤਾ ਸੀਗਾ ਕੱਚ ਟੂਸੇ ਟੋਰੀ ਵਾਲਾ, ਇਹ ਦੇਖ ਲਾਂਗੇ, ਇਹਨੂੰ ਵੀ ਛੱਡ ਦਾਂਗੇ ਬਾਜੀ ਜੇ ਲੋਟ ਆ ਗਿਆ ਜੀ। ਕਬੂਤਰ ਵੀ ਆਪਣੇ ਗਿੱਲੇ ਹੋ ਗਏ ਦੋਸਤੋ। ਆਹ ਰੱਖਿਆ ਹੋਇਆ ਜੀ ਮੂਹਰੇ ਲਾਉਣ ਨੂੰ ਕਾਗਜ਼, ਦੇਖੋ ਆਪੇ ਗਿੱਲੇ ਹੋ ਵੀ ਆਏ ਨੇ ਦੋਸਤੋ। ਪੂਰਾ ਵੀ ਉਹ ਡੱਬੀ ਦੇਖੋ ਗਿੱਲੀ ਹੋਈ ਪਈ ਆ, ਆਹ ਝਾਲਰ ਵਾਲੀ ਦੇਖੋ ਜੀ, ਇਹ ਵੀ ਗਿੱਲੀ ਹੋਈ ਪਈ ਆ। ਤਿੰਨੇ ਬੈਠੇ ਨੇ ਦੋਸਤੋ ਆਪਣੇ ਮੀਂਹ ਪੈਂਦੇ 'ਚ, ਬਾਕੀ ਤਾਂ ਆਪਣੇ ਫਿਰਦੇ ਨੇ। ਇੱਕ ਆਪਣਾ ਕੋਠੀ ਤੇ ਬਹਿ ਗਏ ਜੀ ਦੋ ਕਬੂਤਰ ਜਾ ਕੇ, ਇੱਕ ਆਪਾਂ ਨਵਾਂ ਕੱਢਿਆ ਹੋਇਆ ਜਿਹੜੀ ਲਾਲ ਟੋਰੀ ਵਾਲੀ ਕਬੂਤਰੀ ਆਪਣੀ ਕੱਲ੍ਹ ਦੀ ਬਾਹਰ ਆ ਜੀ, ਇੱਕ ਤਾਂ ਉਹ ਬੈਠੀ ਆ ਤੇ ਇੱਕ ਆਪਣੀ ਉਹ ਬਾਜੀ ਵਾਲੀ ਕਬੂਤਰੀ ਆ ਜੀ ਚੀਮੇ ਕਲੋਨੀ ਵਾਲੀ, ਉਹ ਦੋਏ ਬੈਠੇ ਨੇ। ਬਾਕੀ ਆਪਣੇ ਫਿਰ ਰਹੇ ਨੇ ਦੋਸਤੋ। ਅੱਜ ਤਾਂ ਟੂਸੇ ਵਾਲੀ ਵੀ ਆਪਣੀ ਜਿਹੜੀ ਨਵੀਂ ਕੱਢੀ ਇਹ ਵੀ ਫਿਰਦੀ ਆ ਜੀ, ਨਾਲੇ ਸਾਰਾ ਮੀਂਹ ਉੱਪਰ ਦੀ ਕੱਢਿਆ ਜੀ ਇਹਨੇ ਅੱਜ। ਦੇਖਦੇ ਹਾਂ ਦੋਸਤੋ ਜੇ ਇਹ ਤਿਆਰ ਹੋ ਗਈ ਆਪਣੀ ਬਈਏ ਵਾਲ ਬਾਈ ਛੱਡਣ ਨੂੰ ਤਾਂ ਇਹਨੂੰ ਛੱਡ ਦਾਂਗੇ ਫਿਰ ਆਪਾਂ। ਨਾਲੇ ਉੱਡਦੀ ਨੀਵੀਂ ਆ ਜੀ ਇਹ, ਦੂਸਰ ਦੀ ਬਾਜੀ ਆ ਦੋਸਤੋ ਉੱਥੇ। ਬਾਕੀ ਕੋਈ ਉਦੋਂ ਪਹਿਲਾਂ ਦੋਸਤੋ ਬਾਜੀ ਆ ਗਈ ਤਾਂ ਆਪਾਂ ਆਹ ਕਬੂਤਰਾਂ ਚੋਂ ਛੱਡ ਦਾਂਗੇ ਇੱਕ ਅੱਧਾ, ਦੋ ਕਬੂਤਰ ਛੱਡ ਦਾਂਗੇ ਉੱਥੇ। ਭੂਰਾ ਵੀ ਫਿਰ ਰਿਹਾ ਜੀ ਆਪਣਾ ਝੱਲ ਟੋਰੀ ਵਾਲਾ, ਲਾਲ ਟੁੱਸੇ ਆ ਟੋਰੀ ਵਾਲਾ, ਇਹਨੂੰ ਵੀ ਸਲਾਹ ਬਈਏ ਵਾਲ ਛੱਡਣ ਦੀ ਜੀ ਕਬੂਤਰ ਨੂੰ। ਸ਼ਾਖੇ ਨੂੰ ਇਹਦੀਆਂ ਵੀ ਵਧੀਆ ਡਾਈਆਂ ਹੋ ਗਈਆਂ। ਆਪਾਂ ਪਾਣੀ ਲਾਉਂਦੇ ਹਾਂ ਦੋਸਤੋ ਹੁਣ ਇਹਨਾਂ ਨੂੰ। ਅਜੇ ਆਪਾਂ ਦੂਜੇ ਕਬੂਤਰ ਨਹੀਂ ਕੱਢੇ ਜੀ, ਹਰੀਕਾਂਤ ਵਾਲਾ। ਹਾਂ ਆਪਾਂ ਹਰੀਕਾਂਤ ਵਾਲਾ ਕੱਢਿਆ ਜੀ, ਉਹ ਵੀ ਖੁੱਡੇ 'ਚ ਬੈਠਾ। ਤੇ ਹਰੀਕਾਂਤ ਵਾਲਾ ਕਬੂਤਰ ਆਪਣਾ ਕਿੱਥੇ ਬਹਿ ਗਿਆ ਜੀ ਜਾ ਕੇ, ਉਹ ਬੈਠਾ ਜੀ ਖੂੰਜੇ ਦੇ ਵਿੱਚ।
ਉਹ ਵੀ ਨਹੀਂ ਆਪਾਂ ਕੱਢਿਆ ਜੀ ਅੱਜ, ਨਾ ਆਹ ਕੱਢਿਆ। ਇਹਨਾਂ ਨੂੰ ਕੱਲ੍ਹ ਨੂੰ ਦੋਸਤੋ ਪਾਣੀ ਲਾਵਾਂਗੇ ਆਪਾਂ ਕਬੂਤਰਾਂ ਨੂੰ, ਘਰੇ ਦੋ ਕੁ ਪਾਣੀ ਲੱਗ ਜਾਣ, ਛੁੱਟ ਜਾਣਗੇ ਜੀ। ਬਾਕੀ ਆਪਣਾ ਜੀ ਆਹ ਕਬੂਤਰ ਆ ਗਿਆ, ਇਹ ਅੱਜ ਆਪਾਂ ਪਹਿਲਾਂ ਬੰਦ ਕਰ ਲਿਆ ਜੀ ਦੋਸਤੋ, ਅੱਜ ਇਹ ਪਹਿਲੇ ਦਿਨ ਹੀ ਕੱਢਿਆ ਦੁਬਾਰੇ ਆਪਾਂ। ਤੇ ਉਹ ਝਾਲਰ ਵਾਲਾ ਆਪਣਾ ਨਵਾਂ ਬੈਠਾ ਜੀ। ਤੁਸੀਂ ਐਂ ਦੇਖੋ ਵੀ ਧੁੱਪ ਨਿਕਲ ਆਈ ਦੋਸਤੋ ਹੁਣ, ਪਹਿਲਾਂ ਕਿੰਨੀ ਜ਼ਿਆਦਾ ਮੀਂਹ ਪੈਂਦਾ ਸੀਗਾ, ਸਾਰਾ ਕੁਝ ਗਿੱਲਿਆ ਕਰਤਾ ਜੀ ਖੁੱਡੇ ਖਾਡੇ, ਤੇ ਹੁਣ ਵਧੀਆ ਧੁੱਪ ਨਿਕਲ ਆਈ ਦੋਸਤੋ। ਇਹ ਕਬੂਤਰ ਨੂੰ ਲਾਉਂਦੇ ਆ ਜੀ ਆਪਾਂ, ਤੇ ਬਾਕੀ ਆਪਣੇ ਫਿਰ ਰਹੇ ਨੇ। ਇੱਕ ਵਾਰ ਖੁੱਡਿਆਂ ਤੋਂ ਪੱਲੀਆਂ ਦੋਸਤੋ ਚੱਕਤੀਆਂ ਸੀ ਤੇ ਪਰਮਾਤਮਾ ਨੇ ਫੇਰ ਪਵਾਤੀਆਂ। ਕਾਗਜ਼ ਕੂਗਜ਼ ਸਾਰੇ ਆਪਾਂ ਨੂੰ ਦੁਬਾਰੇ ਲਾਉਣੇ ਪੈ ਗਏ ਜੀ, ਮੀਂਹ ਬਹੁਤ ਤੇਜ਼ ਆ ਗਿਆ ਦੁਬਾਰੇ ਫੇਰ। ਆਹ ਦੋ ਕਬੂਤਰ ਦੋਸਤੋ ਆਪਣੇ ਆਹ ਬਹਿ ਗਏ, ਇੱਕ ਇਹ ਕਬੂਤਰ ਬਹਿ ਗਿਆ ਜੀ, ਇੱਕ ਆਪਣੀ ਆਹ ਕਬੂਤਰੀ ਬਹਿ ਗਈ ਝਾਲਰ ਵਾਲੀ, ਝਾਲਰ ਟੂਸੇ ਵਾਲੀ। ਤੇ ਬਾਕੀ ਵੀ ਦੋਸਤੋ ਕਬੂਤਰ ਆਪਣੇ ਹਜੇ ਫਿਰ ਰਹੇ ਨੇ। ਆਹ ਆਪਾਂ ਪਹਿਲਾਂ ਲਾਤੇ ਸੀਗੇ, ਆਹ ਤਾਂ ਜੋੜੀ ਉਹ ਅੱਧਾ ਕੁ ਘੰਟਾ ਜੀ ਮੀਂਹ ਤੋਂ ਪਹਿਲਾਂ ਪਹਿਲਾਂ ਬਹਿ ਗਈ ਸੀ। ਤੇ ਮੀਂਹ ਦੋਸਤੋ ਬਹੁਤ ਪੈ ਰਿਹਾ ਜੀ, ਦੇਖੋ ਤੁਸੀਂ ਮੀਂਹ ਨੇ ਕਿਵੇਂ ਹਨੇਰੀ ਠਾਲੀ ਹੈ ਜੀ। ਤੇ ਬਾਕੀ ਦੋਸਤੋ ਕਬੂਤਰ ਆਪਣੇ ਉੱਡ ਰਹੇ ਨੇ ਹਜੇ ਵੀ, ਭੂਰੇ ਹੁਣੀ ਉੱਡਦੇ ਨੇ। ਬਹੁਤ ਤੇਜ਼ ਮੀਂਹ ਪੈ ਰਿਹਾ ਜੀ। ਉਹ ਝਾਲਰ ਵਾਲਾ ਉੱਡ ਕੇ ਆਇਆ ਸੀ, ਫੇਰ ਜਾ ਕੇ ਉੱਥੇ ਬਹਿ ਗਿਆ ਜੀ। ਆਪਣੇ ਆਹ ਕਬੂਤਰ ਫਿਰ ਰਹੇ ਨੇ ਦੋਸਤੋ, ਇੱਕ ਤਾਂ ਆਹ ਬਹਿ ਗਿਆ ਜੀ ਕਬੂਤਰ, ਆ ਗਿਆ ਆਪਣਾ ਕਾਲੀਆਂ ਵਾਲਾ। ਤੇ ਭੂਰਾ ਹਜੇ ਉੱਡ ਰਿਹਾ ਜੀ। ਤੇ ਉਹ ਆਪਣਾ ਉੱਪਰ ਹੀ ਖੜਾ ਹਜੇ ਦੂਜਾ ਭੂਰਾ ਜੀ, ਝਾਲਰ ਵਾਲਾ ਜਿਹੜਾ ਆਪਾਂ ਨਵਾਂ ਕੱਢਿਆ ਹੋਇਆ, ਉਹ ਫਿਰ ਰਿਹਾ ਜੀ। ਤੇ ਆਪਣਾ ਆਹ ਵੀ ਆ ਗਿਆ ਜੀ ਕਬੂਤਰ, ਤੇ ਇਹਨੂੰ ਕਾਲੀਆਂ ਵਾਲੇ ਨੂੰ ਲਾਉਂਦੇ ਆ ਜੀ। ਮੀਂਹ ਦੋਸਤੋ ਪੈ ਰਿਹਾ ਉੱਕਣੇ, ਇੱਕ ਵਾਰ ਹਟ ਕੇ ਵਿੱਚ ਦੀ ਧੁੱਪ ਨਿਕਲ ਆਈ ਸੀ ਦੋਸਤੋ, ਫੇਰ ਦੁਬਾਰੇ ਫੇਰ ਮੀਂਹ ਪੈਣ ਲੱਗ। ਦੋਸਤੋ ਕਿੰਨਾ ਜ਼ਿਆਦਾ ਤੇਜ਼ ਮੀਂਹ ਪੈ ਰਿਹਾ ਜੀ, ਤੇ ਆਪਣਾ ਕਬੂਤਰ ਭੂਰਾ ਉੱਡ ਰਿਹਾ ਜੀ ਹਜੇ ਵੀ ਮੀਂਹ ਪੈਂਦੇ ਦੇ ਵਿੱਚ ਵੀ। ਮੈਨੂੰ ਇਹੀ ਆ ਵੀ ਦੋਸਤੋ ਡਿੱਗ ਨਾ ਜਾਵੇ ਕਿਤੇ ਮੀਂਹ ਪੈਂਦੇ 'ਚ, ਬਾਕੀ ਦੇਖਦੇ ਆ ਜੀ। ਦੋਸਤੋ ਆਪਣਾ ਇਕੱਲਾ ਭੂਰਾ ਹੀ ਰਹਿ ਗਿਆ ਜੀ ਮੀਂਹ ਪੈਂਦੇ 'ਚ। ਮੀਂਹ ਬਹੁਤ ਤੇਜ਼ ਪੈ ਰਿਹਾ ਦੋਸਤੋ, ਭੂਰਾ ਰਹਿ ਗਿਆ ਜੀ ਆਪਣਾ ਇਕੱਲਾ। ਭੂਰਾ ਆਪਣਾ ਮੀਂਹ ਵਿੱਚ ਆ ਕੇ ਚੁਬਾਰੇ ਤੇ ਬਹਿ ਗਿਆ ਜੀ। ਇਹੀ ਰਹਿੰਦਾ ਸੀ ਇਕੱਲਾ ਆਪਣਾ ਜਿਹੜਾ ਉੱਡਦਾ ਸੀਗਾ ਕਬੂਤਰ ਜੀ। ਬਾਕੀ ਕਬੂਤਰ ਆਪਣੇ ਬੈਠੇ ਨੇ। ਮੀਂਹ ਵੀ ਬਹੁਤ ਜ਼ਿਆਦਾ ਤੇਜ਼ ਪੈ ਰਿਹਾ ਦੋਸਤੋ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਜੀ ਤੇਜ਼। ਚਲੋ ਆਪਣੇ ਲਵੇ ਆ ਕੇ ਬਹਿ ਗਿਆ ਜੀ, ਹੁਣ ਆਪਾਂ ਇੱਥੋਂ ਇਹਨੇ ਆਏ ਜਾਣਾ ਜੀ। ਬਹੁਤ ਜ਼ਿਆਦਾ ਤੇਜ਼ ਆ ਮੀਂਹ ਦੋਸਤੋ।
ਦੇਖ ਲਓ ਕਿੰਨਾ ਵਧੀਆ ਮੌਸਮ ਹੋ ਗਿਆ ਸੀਗਾ ਤੇ ਮਗਰੋਂ ਦੋਸਤੋ ਕੀ ਬਣ ਗਿਆ ਜੀ। ਦੋਸਤੋ, ਮੀਂਹ ਦੇਖੋ ਜੀ, ਰੁਕਣ ਦਾ ਨਾਂ ਨਹੀਂ ਲੈਂਦਾ ਜੀ। ਜਿੰਨਾ ਚਿਰ ਆਪਣੇ ਦੋ ਕਬੂਤਰ ਉਹ ਬੈਠੇ ਨੇ ਜੀ, ਇੱਕ ਆਪਾਂ ਨਵੀਂ ਕੱਢੀ ਸੀ ਕਬੂਤਰੀ ਵਿੰਗੀ ਗਰਦਨ ਵਾਲੀ, ਬਿਮਾਰੀ ਵਾਲੀ ਕਬੂਤਰੀ ਜੀ, ਇੱਕ ਆਪਣੀ ਚੀਮੇ ਕਲੋਨੀ ਵਾਲੀ ਕਬੂਤਰੀ, ਉਹ ਚੁਬਾਰੇ ਤੇ ਬੈਠੀ ਹੈ ਜੀ। ਤੇ ਦੋਸਤੋ, ਭੂਰਾ ਤੇ ਆਪਣਾ ਦੂਜਾ ਕਬੂਤਰ ਤੁਹਾਨੂੰ ਦਿਖਾਏ ਦਿੱਤੇ ਆਪਾਂ, ਇਹਦੇ ਉੱਪਰ ਬੈਠੇ ਨੇ ਜੀ। ਬਾਕੀ ਕਬੂਤਰ ਆਪਣੇ ਆ ਗਏ ਜੀ। ਮੀਂਹ ਦੋਸਤੋ ਪੈ ਰਿਹਾ ਬਹੁਤ ਜ਼ਿਆਦਾ ਤੇਜ਼। ਪੰਤਾਲੇ ਦੇਖੋ ਜੀ ਕਿਵੇਂ ਚੱਲ ਰਹੇ ਨੇ। ਕਿੰਨਾ ਸੋਹਣਾ ਮੌਸਮ ਹੋ ਗਿਆ ਸੀ ਦੋਸਤੋ, ਦੁਬਾਰੇ ਫੇਰ ਮੀਂਹ ਆ ਗਿਆ ਜੀ ਬਹੁਤ ਜ਼ਿਆਦਾ। ਦੇਖੋ ਦੋਸਤੋ ਕੀ ਹਾਲ ਹੋ ਗਿਆ ਜੀ। ਖੁੱਡੇ ਦੋਸਤੋ ਆਪਾਂ ਢੱਕਤੇ ਸੀਗੇ। ਬਾਕੀ ਹੁਣ ਮੀਂਹ ਰੁਕਣ ਦਾ ਇੰਤਜ਼ਾਰ ਕਰਦੇ ਹਾਂ ਦੋਸਤੋ। ਕਬੂਤਰ ਆਪਣੇ ਚਾਰ ਬਾਹਰ ਨੇ, ਇਹਨਾਂ ਨੂੰ ਲਾਹੁਣਾ ਜੀ ਆਪਾਂ। ਜਿੰਨਾ ਚਿਰ ਇਹ ਘਰੇ ਨਹੀਂ ਆਉਂਦੇ ਦੋਸਤੋ, ਆਪਣਾ ਵੀ ਨਹੀਂ ਜੀ ਲੱਗਦਾ ਜੀ। ਚਲੋ ਦੇਖਦੇ ਹਾਂ ਦੋਸਤੋ ਕਦ ਆਉਂਦੇ ਨੇ। ਮੀਂਹ ਤਾਂ ਘਟ ਗਿਆ ਦੋਸਤੋ, ਹੁਣ ਆਪਣੇ ਕਬੂਤਰ ਆ ਜਾਣ। ਦੋ ਤਾਂ ਆਪਣੇ ਹੱਲ ਵੀ ਬੈਠੇ ਨੇ ਜੀ ਤੇ ਦੋ ਆਪਣੇ ਕੋਠੀ ਤੇ ਬੈਠੇ ਨੇ ਸਾਹਮਣੇ, ਤੇ ਇਹਨਾਂ ਨੂੰ ਲਾਹੁੰਦੇ ਆ ਜੀ। ਹਜੇ ਤਾਂ ਜਾਣੀ ਕਣੀਆਂ ਪੈ ਰਹੀਆਂ ਦੋਸਤੋ ਥੋੜ੍ਹੀ ਥੋੜ੍ਹੀਆਂ ਜਿਹੀਆਂ। ਹਟ ਜਾਵੇ ਮੀਂਹ ਜੀ, ਫਿਰ ਆਪਾਂ ਇਹਨਾਂ ਨੂੰ ਲਾਹੁੰਦੇ ਆ ਥੱਲੇ ਤੇ ਪਾਉਂਦੇ ਆ ਜੀ ਕਬੂਤਰਾਂ ਨੂੰ ਦਾਣੇ ਦੂਣੇ। ਇਹਦਾ ਕੀ ਪਤਾ ਜੀ, ਰਾਤਾਂ ਹੀ ਪਈ ਜਾਵੇ। ਟਾਈਮ 2 ਵੱਜ ਗਏ ਜੀ। ਹਾਂਜੀ, 2 ਵੱਜ ਗਏ ਦੋਸਤੋ। ਬਾਕੀ ਦੇਖਦੇ ਆ ਜੀ ਹੁਣ। ਦੋਸਤੋ, ਆਪਣੀ ਵਿੰਗੀ ਗਰਦਨ ਵਾਲੀ ਜਿਹੜੀ ਆਪਾਂ ਕੱਢੀ ਸੀ ਅੱਜ, ਇਹ ਬੈਠੀ ਸੀ ਇੱਕ ਉੱਥੇ ਕੋਠੀ ਤੇ, ਇੱਕ ਆਪਣੀ ਚੀਮੇ ਕਲੋਨੀ ਵਾਲੀ ਬੈਠੀ ਆ ਕਬੂਤਰੀ, ਮੀਂਹ ਪੈਂਦੇ ਡਿੱਗੀ ਆ। ਤੇ ਦੋਸਤੋ, ਪੱਲੀਆਂ ਚੱਕਣ ਨੂੰ ਵੀ ਜੀ ਨਹੀਂ ਕਰਦਾ ਜੀ, ਕੋਈ ਪਤਾ ਨਹੀਂ ਲੱਗਦਾ ਮੀਂਹ ਕਿਹੜੇ ਵੇਲੇ ਮੀਂਹ ਆ ਜਾਂਦਾ ਜੀ, ਉਹਦੇ ਕਿਹੜੇ ਵੇਲੇ ਧੁੱਪ ਨਿਕਲ ਆਉਂਦੀ ਹੈ। ਹੁਣ ਦੇਖੋ ਮੌਸਮ ਸਾਫ਼ ਹੋ ਗਿਆ ਜੀ, ਧੁੱਪ ਨਿਕਲ ਆਈ। ਤੇ ਆਪਣੇ ਹੁਣ ਤਿੰਨ ਕਬੂਤਰ ਬਾਹਰ ਨੇ ਦੋਸਤੋ। ਇੱਕ ਤਾਂ ਆਪਣੇ ਆਹ ਬੈਠੇ ਨੇ ਦੋ ਭੂਰੇ ਹੋਣੀ, ਫੰਗ ਸੁਕਾ ਰਹੇ ਨੇ ਜੀ, ਤੇ ਉਹਨਾਂ ਨੂੰ ਦਾ ਵੀ ਜਾਲ ਬਾਹਰ ਕੱਢਦਾ। ਤੇ ਪਾਣੀ ਤਾਂ ਦੇਖੋ ਦੋਸਤੋ ਕਿਵੇਂ ਖੜ੍ਹਾਤਾ ਜੀ, ਮੀਂਹ ਪਿਆ ਵੀ ਬਹੁਤ ਜ਼ਿਆਦਾ ਆ ਜੀ। ਦੇਖੋ ਹਾਲਾਤ ਕਿਵੇਂ ਪਾਣੀ ਪਾਣੀ ਕਰਤਾ ਜੀ। ਤੇ ਇਹਨਾਂ ਨੂੰ ਵਿਚਾਰਿਆਂ ਨੂੰ ਲਵਾਉਂਦੇ ਆ ਜੀ ਧੁੱਪ ਬਾਹਰੇ ਕੱਢ ਕੇ। ਅਜੇ ਮੀਂਹ ਦਾ ਵਿਚਾਰਿਆਂ ਦਾ ਪਤਾ ਨਹੀਂ, ਧੁੱਪ ਦੇਖਦੇ ਆ ਇਹਨਾਂ ਨੂੰ ਕਿੰਨਾ ਚਿਰ ਮਾਣਦੇ ਨੇ ਵਿਚਾਰੇ। ਮੌਸਮ ਅੱਜ ਤਾਂ ਇਹੋ ਜਿਹਾ ਹੋਇਆ ਪਿਆ ਜੀ, ਕਦੇ ਮੀਂਹ ਆ ਜਾਂਦਾ, ਕਦੇ ਧੁੱਪ ਨਿਕਲ ਆਉਂਦੀ ਆ। ਹਾਂਜੀ ਦੋਸਤੋ, ਮੀਂਹ ਪੈਂਦੇ ਦੇ ਵਿੱਚ ਆਪਣੀ ਚੀਮੇ ਕਲੋਨੀ ਵਾਲੀ ਆ ਗਈ ਘਰੇ ਜੀ। ਤੇ ਉਹ ਦੇਖੋ ਜੀ ਢੀਠ ਉੱਥੇ ਹੀ ਬੈਠਾ, ਉਹ ਨਹੀਂ ਜੀ ਆ ਰਿਹਾ ਘਰੇ। ਤੇ ਮੀਂਹ ਦੋਸਤੋ ਤੁਹਾਨੂੰ ਪਤਾ ਹੀ ਹੈ ਕਿੰਨਾ ਤੇਜ਼ ਪੈ ਰਿਹਾ। ਇੱਕ ਆਪਣਾ ਦੋਸਤੋ ਆਹ ਖੁੱਡੇ ਦੇ ਵਿੱਚ ਇੱਥੋਂ ਥੋੜ੍ਹੀ ਖੱਡ ਜਿਹੀ ਪੈ ਗਈ ਸੀ ਤੇ ਪਾਣੀ ਚਲੇ ਗਿਆ ਜੀ ਅੰਦਰ। ਆਹ ਦੇਖੋ ਸਾਰਾ ਖੁੱਡਾ ਇੱਥੋਂ ਗਿੱਲਾ ਹੋ ਗਿਆ ਜੀ ਆਪਣਾ। ਹੁਣ ਇਹਨਾਂ ਨੇ ਦਾਣੇ ਲਏ ਖਾ ਜੀ, ਹੁਣ ਇਹਨੂੰ ਕਰਦਾ ਜੀ ਮੈਂ ਸਾਫ਼। ਉਹ ਦਾਣੇ ਛਕ ਲੈਣੇ ਜੀ ਇਹ।
ਇਹਨੂੰ ਆਪਾਂ ਲਾਉਨੇ ਆ ਜੀ ਖੁੱਡੇ 'ਚ। ਲਓ ਜੀ, ਆ ਗਏ ਘਰੇ। ਇਹ ਮੀਂਹ ਨਾਲ ਪੂਰੀ ਭਿੱਜੀ ਹੋਈ ਆ ਜੀ, ਪੂਰਾ ਇਸ਼ਨਾਨ ਪਾਣੀ ਕਰਕੇ ਆਈ ਹੈ ਜੀ ਉੱਤੇ ਬਹਿ ਕੇ। ਇਹ ਹੁਣ ਪਾਉਂਦੇ ਆ ਦੋਸਤੋ ਇਹਨੂੰ ਦਾਣੇ, ਤੇ ਦਾਣੇ ਬਦਾਮ ਪਾਉਣੇ ਆ ਜੀ ਇਹਨੂੰ। ਬਾਕੀ ਇੱਧਰ ਆਪਣੇ ਦੋਸਤੋ ਬਿਮਾਰੀ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾਤੇ ਆਪਾਂ, ਬਾਕੀ ਖੁੱਡਿਆਂ 'ਚ ਵੀ ਦਾਣੇ ਪਾਤੇ ਦੋਸਤੋ, ਤੇ ਆਪਣੇ ਜੋੜਿਆਂ ਨੂੰ ਵੀ ਪਾਤੇ ਜੀ ਦਾਣੇ ਆਪਾਂ। ਇੱਧਰ ਮੁਰਗਾ ਹੁੰਦਾ ਜੀ ਇੱਕ ਆਪਣਾ, ਤੇ ਇੱਧਰ ਆਪਣੀ ਮੁਰਗੀ ਇੱਕ ਕੁੜਕ ਬੈਠੀ ਆ ਜੀ। ਆਪਾਂ ਅੰਡੇ ਚੱਕੇ ਨਹੀਂ, ਇਹਨੇ ਆਪਦੇ ਆਪ ਹੀ ਬੱਚੇ ਕੱਢ ਲਏ ਜੀ, ਤੇ ਉਹ ਵੀ ਦਿਖਾਵਾਂਗੇ ਦੋਸਤੋ ਤੁਹਾਨੂੰ। ਹੁਣ ਮੀਂਹ ਬਾਹਲਾ ਜ਼ਿਆਦਾ ਪੈ ਰਿਹਾ ਜੀ, ਫਿਰ ਦਿਖਾਊਂਗਾ ਦੋਸਤੋ ਤੁਹਾਨੂੰ, ਕਰਾਊਂਗਾ ਇਹਨਾਂ ਦਾ ਵੀ ਸ਼ੌਂਕ ਮੁਰਗਿਆਂ ਦਾ ਵੀ। ਤੇ ਬਾਕੀ ਆਪਾਂ ਦਾਣੇ ਪਾਉਣੇ ਆ ਜੀ ਇਹਨਾਂ ਨੂੰ ਵੀ। ਲਓ ਜੀ ਮਿੱਤਰੋ, ਇਹਨਾਂ ਦਾ ਵੀ ਕਰਤਾ ਆਪਾਂ ਦਾਣਾ ਪਾਣੀ। 7:09 ਹੋ ਗਏ ਦੋਸਤੋ, ਉੱਥੇ ਹੀ ਬੈਠਾ ਕਬੂਤਰ ਆਪਣਾ, ਆਏ ਹੀ ਨਹੀਂ ਥੱਲੇ। ਦੇਖ ਲਓ ਅੱਜ ਝਾਲਰ ਵਾਲਾ ਮੀਂਹ ਪੈ ਰਿਹਾ ਦੋਸਤੋ ਉੱਕਣੇ। 7-9 ਹੋ ਗਏ ਪਰ ਉੱਥੇ ਹੀ ਬੈਠਾ ਜੀ, ਆਇਆ ਨਹੀਂ ਪਰ ਉੜ ਕੇ ਨਾ। ਅੜਬਾਈ ਵਾਲੀ ਅੜਬਾਈ।